ਮਾਰ ਕੇ ਧਮਾਲਾ ਪਾਉਂਦੀ ਗਿੱਧਾ ਆਵਣ ਚੱਕ ਚੱਕ ਕੇ ਦੇਖਾਂ ਮਾਂ ਮੇਰੀ।
ਦੋ ਕੁ ਇਹਨੂੰ ਕਰ ਦਿਓ, ਕਰ ਲੈਣਗੇ। ਬਾਜਵਾ, ਬਾਜਵਾ, ਗੈਲਰੀ, ਗੈਲਰੀ।
ਕਿਸ਼ਨ ਰੋੜੀ ਜੀ, ਮਾਨਯੋਗ ਐਮਐਲਏ ਸਾਹਿਬਾਨ ਸ਼੍ਰੀ ਜਸਵੀਰ ਰਾਜਾ ਗਿੱਲ ਜੀ, ਮਾਨਯੋਗ ਐਮਐਲਏ, ਪਾਰਟੀ ਦੇ ਵੱਖ-ਵੱਖ ਨੁਮਾਇੰਦੇ, ਅਹੁਦੇਦਾਰ, ਚੇਅਰਮੈਨ, ਮੁਬਾਰਕਾਂ ਅਤੇ ਸਰਬਸੰਮਤੀ ਨਾਲ ਚੁਣੀ ਹੋਈ ਪੰਚਾਇਤਾਂ ਚੁਣਨ ਵਾਲੇ ਪਿੰਡਾਂ ਦਾ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਵਿਸ਼ੇਸ਼ ਤੌਰ ਤੇ ਧੰਨਵਾਦ। ਕੰਮਾਂ ਨੂੰ ਨਵੀਂ ਦਿਸ਼ਾ ਨਿਰਦੇਸ਼ ਦੇਣ ਵਿੱਚ ਅਹਿਮ ਭੂਮਿਕਾ ਨਿਭਾਉਂਦੇ ਹੋਏ ਲੋਕਾਂ ਲਈ ਲੋੜੀਂਦੀਆਂ ਸਹੂਲਤਾਂ ਮੁਹੱਈਆ ਕਰਾਉਣਗੇ। ਮੈਂ ਸਮੂਹ ਪੰਚਾਇਤਾਂ ਨੂੰ ਇਹ ਵੀ ਭਰੋਸਾ ਦਿਵਾਉਂਦੀ ਹਾਂ ਕਿ ਜ਼ਿਲ੍ਹਾ ਕਾਰਜਾਂ ਦੀ ਰਫ਼ਤਾਰ ਨੂੰ ਹੋਰ ਤੇਜ਼ ਕੀਤਾ ਜਾ ਸਕੇ।
ਅੱਜ ਇਸ ਸਹੁੰ ਚੱਕ ਸਮਾਗਮ ਦੇ ਵਿੱਚ ਵਿਸ਼ੇਸ਼ ਤੌਰ ਤੇ ਸਾਡੇ ਮੁੱਖ ਮਹਿਮਾਨ ਸਾਡੇ ਕੈਬਨਿਟ ਮੰਤਰੀ ਡਾਕਟਰ ਰਵਜੋਤ ਜੀ, ਉਹਨਾਂ ਦੇ ਨਾਲ ਸਾਡੇ ਹੁਸ਼ਿਆਰਪੁਰ ਤੋਂ ਮੈਂਬਰ ਪਾਰਲੀਮੈਂਟ। ਇਸ ਦਿਨ ਮਾਨਯੋਗ ਦਿੱਲੀ ਦੇ ਸਾਬਕਾ ਮੁੱਖ ਮੰਤਰੀ, ਸਾਡੇ ਪਾਰਟੀ ਦੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਨੇ ਪਾਰਟੀ ਬਣਾਈ ਤੇ ਮੈਂ ਆਪਣੇ ਕੰਮ ਤੇ ਬੈਠਾ ਤੇ ਟੈਲੀਵਿਜ਼ਨ ਦੇ ਵਿੱਚ ਦੇਖ ਰਿਹਾ ਤੇ ਉਦੋਂ ਮੇਰਾ ਇੱਕ ਸਾਥੀ ਆਇਆ ਤੇ ਸਾਥੀ ਅਸੀਂ ਜਾ ਕੇ ਆਉਣਾ ਹੈ। ਮੈਂ ਉਹਨੂੰ ਸਿਰ ਮਾਰਿਆ ਠੋਕ ਕੇ, ਮੈਂ ਕਿਹਾ ਨਾ ਬਈ, ਇਹ ਕੰਮ ਮੇਰਾ ਨਹੀਂ ਹੈ। ਮੈਂ ਕਿਹਾ ਰਾਜਨੀਤੀ ਸਾਡੇ ਵੱਸ ਦੀ ਗੱਲ ਨਹੀਂ ਹੈ। ਰਾਜਨੀਤੀ ਦੇ ਵਿੱਚ ਮੈਂ ਕਿਹਾ ਅਸੀਂ ਤਾਂ ਭਰਾਵਾ ਦੁਕਾਨਦਾਰ ਬੰਦੇ ਆ, ਕੰਮਕਾਰ ਵਾਲੇ ਬੰਦੇ ਆ, ਖੇਤੀਬਾੜੀ ਵਾਲੇ ਬੰਦੇ ਆ, ਜੋ ਕਮਾਣਾ ਉਹੀ ਖਾਣਾ, ਇਹ ਹੋਰ ਲੋਕਾਂ ਦੀ। ਸਿੰਘ ਜੀ ਨੇ ਜਨਮ ਲਿਆ ਹੈ। ਅਸੀਂ ਉਸ ਸੰਵਿਧਾਨ ਦੀ ਵੋਟ ਦੀ ਵਰਤੋਂ ਕਰਨੀ ਹੈ ਜਿਸ ਸੰਵਿਧਾਨ ਨੂੰ ਸਾਨੂੰ ਬਾਬਾ ਸਾਹਿਬ ਅੰਬੇਡਕਰ ਨੇ ਦਿੱਤਾ ਹੈ। ਤੇ ਮੈਨੂੰ ਜਦੋਂ ਚਮਕੌਰ ਸਾਹਿਬ, ਖਰੜ, ਮੋਹਾਲੀ, ਅਨੰਦਪੁਰ ਸਾਹਿਬ 13 ਸੀਟਾਂ ਦੇ ਉੱਤੇ ਪੰਜਾਬ ਦੇ ਵਿੱਚੋਂ 13 ਦੇ ਵਿੱਚੋਂ ਲੋਕ ਸਭਾ ਸ਼੍ਰੀ ਅਨੰਦਪੁਰ ਸਾਹਿਬ ਦਾ ਯੂਥ ਵਿੰਗ ਦਾ ਪ੍ਰਧਾਨ ਬਣਾਇਆ। ਔਰ ਜਦੋਂ 2017 ਦੀ ਇਲੈਕਸ਼ਨ ਆਈ ਤਾਂ ਪਾਰਟੀ ਨੇ ਬਿਨਾਂ ਮੰਗਿਆ ਹਲਕਾ ਗੜ੍ਹਸ਼ੰਕਰ ਤੋਂ ਮੈਨੂੰ ਟਿਕਟ ਦਿੱਤੀ। ਦੇਖਣੇ ਆ 2017 ਦੇ ਵਿੱਚ ਜਦੋਂ ਪਾਰਟੀ ਲਈ ਵਿਧਾਇਕ ਬਣਿਆ, ਹਲਕੇ ਦੀ ਸੇਵਾ ਕੀਤੀ ਤਾਂ ਪਾਰਟੀ ਨੇ ਮਾਣ ਦਿੱਤਾ, ਪੰਜਾਬ ਦਾ ਮੁੱਖ ਬੁਲਾਰਾ।
ਪੰਚਾਇਤਾਂ ਦੇ ਸਹੁੰ ਚੁੱਕ ਸਮਾਗਮ ਵਿੱਚ ਮੌਜੂਦ ਸਾਡੇ ਅੱਜ ਦੇ ਮੁੱਖ ਮਹਿਮਾਨ ਡਾਕਟਰ ਰਵਜੋਤ ਸਿੰਘ ਜੀ, ਹੁਣੇ ਹੁਣੇ ਵਿਚਾਰਾਂ ਦੀ ਸਾਂਝ ਪਾ ਕੇ ਗਏ ਵਿਧਾਨ ਸਭਾ ਵਿੱਚ ਸਾਡੇ ਡਿਪਟੀ ਸਪੀਕਰ ਸਾਹਿਬ। ਸਭ ਤੋਂ ਪਹਿਲਾਂ ਤੇ ਮੈਂ ਆਪ ਸਭ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਔਰ ਗੁਰਬਾਣੀ ਵਿੱਚ ਦਰਜ ਹੈ, ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ। ਔਰ ਖਾਸ ਤੌਰ ਤੇ ਕਿਉਂਕਿ ਜ਼ਿਲ੍ਹਾ ਪ੍ਰਸ਼ਾਸਨ ਪੁਲਿਸ ਪ੍ਰਸ਼ਾਸਨ ਤੋਂ ਬਗੈਰ ਕੰਮ ਨਹੀਂ ਕਰ ਸਕਦਾ, ਸੋ ਸਾਡੇ ਲਾਂਬਾ ਸਾਹਿਬ, ਸਾਡੇ ਐਸਐਸਪੀ ਸਾਹਿਬ।
ਦਿਲ ਦੀ ਗਹਿਰਾਈਆਂ ਚੋਂ ਧੰਨਵਾਦ। ਜੋ ਗੁਰੂ ਪਿਆਰੀ, ਗੁਰੂ ਰੂਪੀ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਅਸੀਂ ਗੁਰੂ ਸਾਹਿਬਾਨ ਜੀ ਵੱਲੋਂ ਬਖਸ਼ੇ ਹੋਈ ਫਤਿਹ ਦੀ ਸਾਂਝ ਪਾਈਏ, ਆਪਣੀ ਰਸਨਾ ਪਵਿੱਤਰ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਜਿੰਨੀਆਂ ਵੱਧ ਤੋਂ ਵੱਧ ਪੰਜਾਬ ਵਿੱਚ ਜਿੰਨੀਆਂ ਪੰਚਾਇਤਾਂ ਸਰਬਸੰਮਤੀ ਨਾਲ ਚੁਣਿਆ ਜਾਵੇ, ਓਨਾ ਹੀ ਓਨਾ ਵਧੀਆ ਹੋਏਗਾ। ਤੇ ਤਕਰੀਬਨ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਪੰਜਾਬ ਵਿੱਚ 13,000 ਤੋਂ ਵੱਧ ਪੰਚਾਇਤਾਂ ਚੁਣੀਆਂ ਗਈਆਂ ਤੇ ਉਹਦੇ ਵਿੱਚ ਤਕਰੀਬਨ 3000 ਪੰਚਾਇਤਾਂ ਜਿਹੜੀਆਂ ਸਰਬਸੰਮਤੀ ਚੁਣੀਆਂ ਗਈਆਂ, ਕਿ ਜਿਹਦੇ ਨਾਲ ਆਪਸੀ ਭਾਈਚਾਰਾ, ਜਿਹੜੀ ਗੁੱਟਬਾਜ਼ੀ ਖਤਮ ਹੋਏਗੀ, ਪਾਰਟੀਬਾਜ਼ੀ ਖਤਮ ਹੋਏਗੀ। ਤੇ ਅਸੀਂ ਗੱਲ ਕਰਨੀ ਆ ਪਿੰਡ ਦੀ ਡਿਸਪੈਂਸਰੀ ਦੀ ਗੱਲ ਕਰਨੀ ਆ, ਅਸੀਂ ਗੱਲ ਕਰਨੀ ਆ ਪਿੰਡ ਦੀ ਹਲਕੇ ਦੇ ਕਮਿਊਨਿਟੀ ਹਾਲਾਂ ਦੀ ਗੱਲ ਕਰਨੀ ਆ, ਅਸੀਂ ਗੱਲ ਕਰਨੀ ਆ ਸਟੇਡੀਅਮ ਦੀ ਗੱਲ ਕਰਨੀ ਆ, ਅਸੀਂ ਗੱਲਾਂ ਕਰਨੀਆਂ ਲਾਇਬ੍ਰੇਰੀ ਦੀ ਗੱਲਾਂ ਕਰਨੀਆਂ ਤੇ ਪ੍ਰਸ਼ਾਸਨ ਵੱਲੋਂ ਵੀ ਕਿ ਤੁਹਾਨੂੰ ਕਿਸੇ ਚੀਜ਼ ਦੀ ਵੀ ਕੋਈ ਕਮੀ ਨਹੀਂ ਆਉਣ ਦੇਵਾਂਗੇ ਆਪਾਂ। ਅਸੀਂ ਹਰ ਵੇਲੇ ਤੁਹਾਡੀ ਸੇਵਾ ਲਈ ਮੌਜੂਦ ਹਾਂ। ਜਿਹੜਾ ਵੀ ਤੁਹਾਡਾ ਕੰਮ ਹੋਏਗਾ, ਕੋਈ ਫੰਡ ਦੀ ਲੋੜ ਹੋਏਗੀ, ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਆਉਣ ਦੇਵਾਂਗੇ। ਸੋ ਮੈਂ ਇੱਕ ਵਾਰੀ ਫੇਰ ਆਈ ਹੋਈ ਸਾਰੀ ਸੰਗਤ ਨੂੰ ਮੈਂ ਆਪਣੇ ਵੱਲੋਂ ਤੇ ਆਪਣੀ ਸਾਰੀ ਟੀਮ ਵੱਲੋਂ ਤੁਹਾਨੂੰ ਵਧਾਈ ਦਿੰਦਾ, ਮੁਬਾਰਕਬਾਦ ਦਿੰਦਾ ਕਿ ਅਸੀਂ ਇਸ ਜ਼ਿੰਮੇਵਾਰੀ ਨੂੰ, ਅਸੀਂ ਇਸ ਸੇਵਾ ਨੂੰ ਅਸੀਂ ਇਮਾਨਦਾਰੀ।
ਹੁਸ਼ਿਆਰਪੁਰ ਤੋਂ ਵਿਧਾਇਕ ਸ਼੍ਰੀ ਬ੍ਰਹਮ ਸ਼ੰਕਰ ਜਿੰਪਾ ਜੀ ਦਾ ਸਨਮਾਨ ਹੋਵੇਗਾ। ਉਹਨਾਂ ਤੋਂ ਬਾਅਦ ਵਿਧਾਇਕ ਸ਼੍ਰੀ ਜਸਵੀਰ ਸਿੰਘ ਰਾਜਾ ਜੀ, ਉਹਨਾਂ ਤੋਂ ਬਾਅਦ ਵਿਧਾਇਕ ਸ਼੍ਰੀ ਕਰਮਵੀਰ ਸਿੰਘ ਘੁੰਮਣ ਜੀ, ਉਹਨਾਂ ਤੋਂ ਬਾਅਦ ਡਾਕਟਰ ਇਸ਼ਾਂਕ ਕੁਮਾਰ ਐਮਐਲਏ ਹਲਕਾ ਚੱਬੇਵਾਲ ਤੋਂ ਉਹਨਾਂ ਦਾ ਸਨਮਾਨ ਹੋਵੇਗਾ, ਸਨਮਾਨ ਪ੍ਰਾਪਤ ਕਰਨ। ਉਹਨਾਂ ਤੋਂ ਬਾਅਦ ਸ਼੍ਰੀ ਹਰਮਿੰਦਰ ਬਖਸ਼ੀ ਜੀ ਪਾਵਲਾ ਜੀ ਵੀ ਆਪਣਾ ਸਨਮਾਨ ਹਾਸਲ ਕਰਨ। ਉਹਨਾਂ ਤੋਂ ਬਾਅਦ ਮੈਂਬਰ ਗਊ ਸੇਵਾ ਕਮਿਸ਼ਨ ਸ਼੍ਰੀ ਜਸਪਾਲ ਸਿੰਘ ਚੇਚੀ ਜੀ, ਜ਼ਿਲ੍ਹਾ ਪ੍ਰੀਸ਼ਦ ਦੇ ਚੇਅਰਮੈਨ ਸ਼੍ਰੀ ਦੇਵਰਾਜ ਜੀ, ਉਹਨਾਂ ਤੋਂ ਬਾਅਦ ਡਿਪਟੀ ਮੇਅਰ ਸ਼੍ਰੀਮਤੀ ਰਣਜੀਤ।
ਸਨਮਾਨ ਹਾਸਲ ਕਰਨ ਜੀ। ਉਹਨਾਂ ਤੋਂ ਬਾਅਦ ਡਾਕਟਰ ਜਤਿੰਦਰ ਜੀ, ਉਹ ਵੀ ਆਪਣਾ ਸਨਮਾਨ ਹਾਸਲ ਕਰਨ ਜੀ।
ਸੱਚੇ ਦਿਲੋਂ ਈਸ਼ਵਰ ਦੀ ਸਹੁੰ ਖਾਂਦਾ ਹਾਂ ਕਿ ਮੈਂ ਕਾਨੂੰਨ ਦੁਆਰਾ ਸਥਾਪਿਤ ਭਾਰਤ ਦੇ ਸੰਵਿਧਾਨ ਪ੍ਰਤੀ ਸੱਚੀ ਸ਼ਰਧਾ ਅਤੇ ਨਿਸ਼ਠਾ ਰੱਖਾਂਗਾ ਅਤੇ ਇਮਾਨਦਾਰੀ ਨਾਲ ਨਿਭਾਵਾਂਗਾ ਅਤੇ ਮੈਂ ਹਰ ਤਰ੍ਹਾਂ ਦੇ ਲੋਕਾਂ ਨਾਲ ਬਿਨਾਂ ਕਿਸੇ ਡਰ, ਪੱਖਪਾਤ, ਸੰਦੇਹ।
ਪੰਜਾਬ ਸਰਕਾਰ ਅਤੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਨਵੇਂ ਚੁਣੇ ਪੰਚ ਸਰਪੰਚ ਸਾਹਿਬਾਨ ਨੂੰ ਬਹੁਤ ਬਹੁਤ ਮੁਬਾਰਕਬਾਦ। ਆਪੋ ਆਪਣਾ ਸਥਾਨ ਲੈ ਲਿਆ ਜਾਵੇ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ। ਤੇ ਅੱਜ ਜ਼ਿਲ੍ਹਾ ਹੁਸ਼ਿਆਰਪੁਰ ਦੇ ਤਕਰੀਬਨ 1400 ਪੰਚਾਇਤਾਂ ਜਿਹੜੀਆਂ ਨਵੀਆਂ ਚੁਣੀਆਂ ਗਈਆਂ ਸੀਗੀਆਂ, ਉਹ ਬਾਈ ਇਲੈਕਸ਼ਨ ਚੱਲ ਰਹੀ ਸੀ ਚੱਬੇਵਾਲ ਹਲਕੇ ਤੋਂ, ਉਹਦੇ ਕਰਕੇ ਥੋੜ੍ਹਾ ਡਿਲੇ ਸੀਗਾ ਤੇ ਅੱਜ ਉਹਨਾਂ ਦਾ ਸਹੁੰ ਚੱਕ ਸਮਾਗਮ ਰੱਖਿਆ ਗਿਆ। ਤਾਂ ਮੈਂ ਇਸ ਮੌਕੇ ਸਾਰੇ ਨਵੇਂ ਚੁਣੇ ਸਰਪੰਚਾਂ ਤੇ ਪੰਚਾਇਤ ਮੈਂਬਰਾਂ ਨੂੰ ਬਹੁਤ ਬਹੁਤ ਵਧਾਈ, ਮੁਬਾਰਕਬਾਦ ਦਿੰਦਾ ਤੇ ਅੱਜ ਉਹਨਾਂ ਨੂੰ ਸਹੁੰ ਚੁਕਵਾਈ ਗਈ ਤੇ ਅਸੀਂ ਉਹਨਾਂ ਨੂੰ ਆਸ਼ਵਾਸਨ ਦਵਾਇਆ ਕਿ ਪੰਜਾਬ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਜੀ ਹਮੇਸ਼ਾ ਹੀ ਹਰ ਵੇਲੇ ਦਿਨ ਰਾਤ ਪੰਜਾਬ ਦੀ ਤਰੱਕੀ ਲਈ ਅਸੀਂ ਆਪਾਂ ਕੰਮ ਕਰ ਰਹੇ ਹਾਂ ਤੇ ਉਹ ਵੀ ਹੁਣ ਇੱਕ ਨਵੀਂ ਸੇਵਾ ਮਿਲੀ ਉਹਨਾਂ ਨੂੰ, ਇੱਕ ਨਵੀਂ ਜ਼ਿੰਮੇਵਾਰੀ ਮਿਲੀ ਆ ਤੇ ਉਹ ਵੀ ਤਨਦੇਹੀ ਨਾਲ, ਇਮਾਨਦਾਰੀ ਨਾਲ ਆਪਣੀ ਸੇਵਾ ਨਿਭਾਉਣ ਤੇ ਸਰਕਾਰ ਵੱਲੋਂ ਹਰ ਲੋੜੀਂਦੀ ਮਦਦ, ਹਰ ਲੋੜੀਂਦੀ ਹੈਲਪ, ਹਰ ਲੋੜੀਂਦਾ ਫੰਡ ਉਹਨਾਂ ਨੂੰ ਜਾਰੀ ਕੀਤਾ ਜਾਏਗਾ ਤੇ ਕਿਸੇ ਤਰ੍ਹਾਂ ਕੋਈ ਕੀ ਕਮੀ ਪੇਸ਼ੀ ਉਹਨਾਂ ਨੂੰ ਨਹੀਂ ਆਉਣ ਦੇਗੀ ਜੀ।
ਸੁਖਬੀਰ ਬਾਦਲ ਨੂੰ ਕੱਲ੍ਹ ਸਜ਼ਾ ਸੁਣਾਈ ਗਈ ਹੈ, ਇਹਦੇ ਤੇ ਕੀ?
ਹਾਂਜੀ,
ਸੁਖਬੀਰ ਬਾਦਲ ਨੂੰ।
ਉਹਦਾ ਛੱਡੋ ਤੁਸੀਂ, ਅੱਜ ਦੀ ਗੱਲ ਕਰ ਲਈਏ ਜੀ। ਜੀ, ਇਹ ਸਰਕਾਰ ਵੱਲੋਂ, ਡਿਪਾਰਟਮੈਂਟ ਵੱਲੋਂ ਜੋ ਤਿਆਰੀ ਸੀ ਅਸੀਂ ਕਰਕੇ ਅਸੀਂ ਸਟੇਟ ਇਲੈਕਸ਼ਨ ਕਮਿਸ਼ਨ ਨੂੰ ਭੇਜਤੀ ਆ ਤੇ ਹੁਣ ਸਟੇਟ ਇਲੈਕਸ਼ਨ ਕਮਿਸ਼ਨ ਦਾ ਹੀ ਰੋਲ ਹੈਗਾ, ਉਹਨਾਂ ਨੇ ਕਦੋਂ ਕਰਾਉਣੀ, ਕਦੋਂ ਕੋਲ ਆਉਣਾ, ਉਹਨਾਂ ਦੀ ਕਾਲ ਤੇ ਅਸੀਂ ਵੇਟ ਕਰਦੇ ਪਏ ਹਾਂ। ਸਾਡੇ ਵੱਲੋਂ ਤਿਆਰੀ, ਅਸੀਂ ਕਿਹਾ ਕਿ ਦਸੰਬਰ ਤੋਂ ਪਹਿਲਾਂ ਪਹਿਲਾਂ ਜਦੋਂ ਮਰਜ਼ੀ ਤੁਸੀਂ ਇਲੈਕਸ਼ਨ ਪੰਜਾਬ 'ਚ ਕਰਵਾ ਸਕਦੇ ਹੋ ਜੀ।
ਡਾਕਟਰ ਸਾਹਿਬ, ਫਕਰੇ ਕੌਮ ਦਾ ਜਿਹੜਾ ਵਾਪਸ ਲਿਆ ਗਿਆ।
ਚਲੋ, ਅਸੀਂ ਜੋ ਵੀ ਅਕਾਲ ਤਖਤ ਸਾਹਿਬ ਨੇ ਸਾਡੇ ਬੜੇ ਸਤਿਕਾਰਤ ਨੇ, ਮਾਣਯੋਗ ਨੇ, ਅਸੀਂ ਸਿਰ ਝੁਕਾਉਂਦੇ ਉਹਨਾਂ ਅੱਗੇ ਤੇ ਜੋ ਵੀ ਫੈਸਲਾ ਲਿਆ ਸਹੀ ਫੈਸਲਾ ਲਿਆ ਗਿਆ ਤੇ ਉਹਨਾਂ ਤੇ ਕੋਈ ਕਿੰਤੂ ਪਰੰਤੂ ਨਹੀਂ ਹੈਗਾ ਜੀ।
ਪ੍ਰਧਾਨ ਜੀ ਨੇ ਕਿਹਾ ਕਿ ਜਿਹੜੇ ਇਲੈਕਸ਼ਨ ਜਨਵਰੀ 'ਚ ਕਰਾਏ ਜਾਣ, ਸ਼ਹੀਦੀ ਦਿਹਾੜੇ ਦਸੰਬਰ 'ਚ ਕਰਾਏ ਜਾਣ।
ਨਹੀਂ, ਸਹੀ ਗੱਲ ਹੈ ਜੀ। ਉਹ ਅਸੀਂ ਇਲੈਕਸ਼ਨ ਕਮਿਸ਼ਨ ਨੂੰ ਵੀ ਲਿਖ ਕੇ ਭੇਜਿਆ ਹੈਗਾ, ਆਪਾਂ ਕੀਤਾ ਹੈਗਾ ਤੇ ਜ਼ਰੂਰ ਜੋ ਇਲੈਕਸ਼ਨ ਕਮਿਸ਼ਨ ਦੀ ਕਾਲ ਹੋ ਗਈ ਉਹ ਫਾਈਨਲ ਕਾਲ ਹੋ ਗਈ, ਜੋ ਫੈਸਲਾ ਹੋ ਗਿਆ ਉਹਨਾਂ ਦਾ ਆਪਣਾ ਫੈਸਲਾ ਹੋਏਗਾ ਜੀ। ਅਸੀਂ ਰਿਕੁਐਸਟ ਜਿਹੜੀ ਜਥੇਬੰਦੀ ਦੀ ਸੀਗੀ ਸਰਕਾਰ ਨੇ, ਉਹ ਵੀ ਸੀਐਮ ਮਾਨ ਸਾਹਿਬ ਨੇ ਵੀ ਕਿਹਾ ਹੈ ਕਿ ਉਹ ਅਸੀਂ ਉਹਨਾਂ ਦੇ ਨਜ਼ਰ 'ਚ ਲਿਆਤੀ ਗੱਲ ਉਹਨਾਂ ਦੇ ਜੀ।
ਸਰ, ਅੱਜ ਕਿੰਨੇ ਪੰਚ ਸਰਪੰਚ ਸਨ ਤੇ ਕਿੰਨੇ ਪਿੰਡਾਂ ਦੇ?
ਤਕਰੀਬਨ 1400 ਪੰਚਾਇਤ ਸੀਗੀਆਂ ਜ਼ਿਲ੍ਹਾ ਹੁਸ਼ਿਆਰਪੁਰ ਦੀਆਂ, ਤਕਰੀਬਨ 9000 ਦੇ ਆਸ-ਪਾਸ ਪੰਚ ਸਾਹਿਬਾਨ ਤੇ ਸਰਪੰਚ ਸਾਹਿਬਾਨ ਅੱਜ ਉਹਨਾਂ ਨੇ ਸਹੁੰ ਚੱਕੀ ਜੀ।
ਅੱਜ ਨਵੀਆਂ ਚੁਣੀਆਂ ਗਈਆਂ ਪੰਚਾਇਤਾਂ ਦੇ ਸਹੁੰ ਚੁੱਕ ਸਮਾਗਮ ਦੇ ਵਿੱਚ ਸ਼ਾਮਲ ਹੋਣ ਦਾ ਮੌਕਾ ਮਿਲਿਆ ਔਰ ਜਿਸ ਦੇ ਮੁੱਖ ਮਹਿਮਾਨ ਡਾਕਟਰ ਰਵਜੋਤ ਜੀ ਸੀਗੇ ਔਰ ਉਹਨਾਂ ਨੇ ਸਾਰੇ ਚੁਣੇ ਹੋਏ ਨਵੀਆਂ ਪੰਚਾਇਤਾਂ ਨੂੰ, ਪੰਚ ਪੰਚਾਇਤ ਮੈਂਬਰਾਂ ਨੂੰ, ਸਰਪੰਚ ਸਾਹਿਬਾਨਾਂ ਨੂੰ ਸਹੁੰ ਚੁਕਾਈ। ਔਰ ਸਹੁੰ ਚੁੱਕ ਦੀ ਰਸਮ ਮੈਂ ਸਮਝਦਾ ਕਿ ਥੋੜ੍ਹੀ ਜਿਹੀ ਲੇਟ ਜ਼ਰੂਰ ਹੋ ਗਈ ਕਿਉਂਕਿ ਬਾਈ ਇਲੈਕਸ਼ਨ ਸੀ ਜਿਨ੍ਹਾਂ ਚਾਰ ਜ਼ਿਲ੍ਹਿਆਂ ਦੇ ਵਿੱਚ, ਇਸ ਕਰਕੇ ਉਹਨਾਂ ਦੇ ਜਿਹੜੇ ਸਹੁੰ ਚੁੱਕ ਸਮਾਗਮ ਉਹ ਅੱਜ ਹੋਏ ਔਰ ਬੜੀ ਸ਼ਾਨ ਦੇ ਨਾਲ, ਬੜੇ ਸਮਝਦਾ ਕਿ ਮੈਂ ਸੰਵਿਧਾਨ ਦੀ ਬਹੁਤ ਵੱਡੀ ਇਹ ਜਿੱਤ ਹੈ ਕਿ ਲੋਕਤੰਤਰ ਦੀ ਮੂਲ ਇਕਾਈ ਹੈ। ਅੱਜ ਇਹ ਲੋਕਤੰਤਰ ਦੀ ਮੂਲ ਇਕਾਈ ਦੇ ਲਈ ਜਿਹੜਾ ਇਲੈਕਸ਼ਨ ਕਰਵਾਇਆ ਗਿਆ, ਪੰਚਾਇਤਾਂ ਚੁਣੀਆਂ ਗਈਆਂ, ਉਸ ਦੇ ਲਈ ਸਰਕਾਰ ਨੂੰ ਬਹੁਤ-ਬਹੁਤ ਮੁਬਾਰਕਬਾਦ, ਸਾਰੇ ਪ੍ਰਸ਼ਾਸਨ ਨੂੰ, ਸਿਵਲ ਪ੍ਰਸ਼ਾਸਨ ਨੂੰ, ਪੁਲਿਸ ਪ੍ਰਸ਼ਾਸਨ ਨੂੰ ਬਹੁਤ-ਬਹੁਤ ਵਧਾਈ, ਜਿਸ ਤਰ੍ਹਾਂ ਟਰਾਂਸਪੇਰੈਂਟ ਤਰੀਕੇ ਦੇ ਨਾਲ ਇਹ ਜਿਹੜੀਆਂ ਚੋਣਾਂ ਕਰਵਾਈਆਂ ਗਈਆਂ।
ਸਰ, ਜੋ ਸੁਖਬੀਰ ਸਿੰਘ ਬਾਦਲ ਨੂੰ ਕੱਲ੍ਹ ਸਜ਼ਾ ਸੁਣਾਈ ਗਈ ਹੈ, ਕਿਸ ਤਰੀਕੇ ਨਾਲ?
ਦੇਖੋ, ਇੱਕ ਤਾਂ ਸਭ ਤੋਂ ਵੱਡੀ ਗੱਲ ਹੈ ਵੀ ਉਹਨਾਂ ਨੇ ਆਪਣੇ ਗੁਨਾਹ ਜਿਹੜੇ ਆ ਉਹ ਇੱਕ ਭਰੀ ਅਦਾਲਤ ਦੇ ਵਿੱਚ ਜੋ ਸਾਡੇ ਬਹੁਤ ਹੀ ਸਤਿਕਾਰਯੋਗ ਸ਼੍ਰੀ ਅਕਾਲ ਤਖਤ ਸਾਹਿਬ, ਉੱਥੇ ਉਹ ਆਪਣੇ ਗੁਨਾਹ ਜਿਹੜੇ ਕਬੂਲ ਕੀਤੇ ਔਰ ਮੈਂ ਸਮਝਦਾ ਕਿ ਗੁਨਾਹਾਂ ਦੀ ਜਿਹੜੀ ਸਜ਼ਾ ਹੈ ਉਹ ਇਸ ਜਿਹੜੀ ਸਾਡੀ ਇਸ ਕੋਰਟ ਦੇ ਵਿੱਚ, ਦੁਨੀਆ ਦੀ ਕੋਰਟ ਦੇ ਵਿੱਚ ਤਾਂ ਦਿੱਤੀ ਸਜ਼ਾ ਦਿੱਤੀ ਜਾ ਸਕਦੀ ਹੈ, ਪਰ ਜਿਹੜੀ ਉਸ ਮਾਲਕ ਦੀ ਕੋਰਟ ਆ, ਉਸ ਕੋਰਟ ਦੇ ਵਿੱਚ ਜਿਹੜੀ ਇਹਨਾਂ ਗੁਨਾਹਾਂ ਦੀ ਮਾਫੀ ਨਹੀਂ ਮਿਲ ਸਕਦੀ।
ਸਰ, ਇਹ ਜਿਹੜਾ ਫਖਰੇ ਕੌਮ ਦਾ ਜਿਹੜਾ ਖਿਤਾਬ ਦਿੱਤਾ ਗਿਆ ਸੀ ਪ੍ਰਕਾਸ਼ ਸਿੰਘ ਬਾਦਲ ਨੂੰ, ਵਾਪਸ ਲੈ ਲਿਆ ਗਿਆ।
ਇਹ ਦੇਖੋ, ਇਹ ਤਾਂ ਸਮਾਂ ਆਉਣ ਤੇ ਜਿਹੜਾ ਉਹ ਸਾਰਾ ਅਨਫੋਲਡ ਹੋਏਗਾ ਤੇ ਮੈਂ ਸਮਝਦਾ ਕਿ ਕਿਤੇ ਨਾ ਕਿਤੇ ਜਿਹੜਾ ਇਹ ਸਾਰਾ ਜੋ ਕੱਲ ਪ੍ਰਕਰਨ ਹੋਇਆ, ਇਹ ਪੰਜਾਬ ਦੇ ਲਈ, ਪੰਜਾਬ ਦੇ ਲੋਕ ਹਮੇਸ਼ਾ ਕਹਿੰਦੇ ਸੀ ਕਿ ਇਹਨਾਂ ਨੇ ਪੰਜਾਬ ਦੇ ਨਾਲ ਧੋਖਾ ਕੀਤਾ ਹੈ, ਪੰਜਾਬ ਦੇ ਨਾਲ ਰੋਹ ਕਮਾਇਆ। ਔਰ ਕੱਲ ਮੈਂ ਸਮਝਦਾ ਕਿ ਉਹ ਬੜਾ ਇਤਿਹਾਸਕ ਦਿਹਾੜਾ ਸੀ ਕਿ ਇਹਨਾਂ ਨੇ ਖੁਦ ਮੰਨਿਆ ਕਿ ਅਸੀਂ ਪੰਜਾਬ ਦੇ ਬੈਰੀ ਹਾਂ, ਅਸੀਂ ਪੰਜਾਬ ਦੇ ਦੁਸ਼ਮਣ ਹਾਂ ਔਰ ਪੰਜਾਬ ਨੂੰ ਬਰਬਾਦ ਕਰਨ ਦੇ ਵਿੱਚ ਇਹਨਾਂ ਨੇ ਕੋਈ ਕਸਰ ਨਹੀਂ ਛੱਡੀ।
ਡਾਕਟਰ ਸਾਹਿਬ, ਆਪ ਦੇ ਵਿਧਾਇਕ ਹੈ ਕੁੰਵਰ ਵਿਜੇ ਪ੍ਰਤਾਪ, ਉਹਨਾਂ ਨੇ ਅੱਜ ਬਿਆਨ ਦਿੱਤਾ, ਟਵੀਟ ਕੀਤਾ ਕਿ ਮੇਰੀ ਸਰਕਾਰ ਨੇ ਸਾਥ ਨਹੀਂ ਦਿੱਤਾ, ਪਰ ਉਹ ਗੱਲਾਂ ਸਹੀ ਨਿਕਲੀਆਂ ਜੋ ਮੈਂ ਰਿਪੋਰਟ 'ਚ ਆਈ।
ਆਹ ਤੇ ਕੁੰਵਰ ਵਿਜੇ ਪ੍ਰਤਾਪ ਜੀ ਦੇ ਬਿਆਨ ਮੈਂ ਸੁਣੇ ਨਹੀਂ, ਉਹਨਾਂ ਦੇ ਨਿੱਜੀ ਬਿਆਨ ਹੋਣਗੇ, ਬਟ ਉਹਨਾਂ ਬਿਆਨ ਸੁਣਨ ਤੋਂ ਬਾਅਦ ਫਿਰ ਜ਼ਰੂਰ ਪ੍ਰਤੀਕਿਰਿਆ ਜੀ ਜ਼ਰੂਰ ਦਵਾਂਗਾ।